ਇਸ ਗੱਲ ਦੇ ਉੱਪਰ ਸਰਕਾਰ ਦਾ ਕੋਈ ਪੁਖਤਾ ਜਵਾਬ ਨਹੀਂ ਆਉਂਦਾ, ਉਦੋਂ ਤੱਕ ਇਹ ਭੁੱਖ ਹੜਤਾਲ ਤੇ ਬੈਠਣਗੇ।
ਜੇ ਵਕੀਲ ਨੇ ਕਿਸੇ ਨਾਲ ਸਲਾਹ ਕਰ।
ਜਸਵਿੰਦਰ ਜੀ, ਕੀ ਫੈਸਲਾ ਲਿਆ?
ਸਾਡੇ ਵਿਚਕਾਰ ਲਾਲੀ ਭੰਡਾਰੀ ਜੀ ਘੜੂਏ ਤੋਂ, ਤੋਂ
ਨਾਮ ਦੱਸ ਦਿਓ ਜੀ।
ਪਿੱਛੇ ਕਰ ਲੈ ਮਾੜੇ ਜਿਹੇ, ਸ਼ਾਰਟ ਬਣਾ ਲੈਣ ਦੇ, ਸ਼ਾਰਟ ਬਣਾ।
ਸਰਦਾਰ।
ਮੇਰਾ ਨਾਮ ਜਸਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਮਦਨਹੇੜੀ।
ਇੱਕ ਇੱਕ ਬੰਦਾ ਬੋਲ ਰਿਹਾ ਯਾਰ।
ਹਾਂ
ਸੋ ਅਸੀਂ ਤਿੰਨ ਜਣੇ ਅੱਜ ਇਹ ਭੁੱਖ ਹੜਤਾਲ ਤੇ ਬੈਠੇ ਹਾਂ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਸਪਾਲ ਸਿੰਘ ਨਿਆਮੀਆਂ, ਸੰਦੀਪ ਰਾਣਾ ਜੀ ਝੰਜੇੜੀ।
ਹਾਂ ਹਾਂ।
ਸੋ ਗੱਲ ਇਹ ਹੈ, ਭੁੱਖ ਹੜਤਾਲ ਤਾਂ ਇਹ ਹੈ ਕਿ ਜਿਹੜਾ ਸਰਕਾਰ ਫੈਸਲਾ ਲੈਣ ਜਾ ਰਹੀ ਹੈ, ਉਹ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਬਹੁਤ ਹੀ ਖਤਰਨਾਕ ਹੈ ਕਿ ਸਾਨੂੰ ਜਿਹੜਾ ਇੱਥੋਂ ਖਰੜ ਸਾਡੀ ਜਿਹੜੀ ਤਹਿਸੀਲ ਹੈ ਉਹਦੇ ਨਾਲੋਂ ਤੋੜ ਕੇ ਮੋਹਾਲੀ ਡਿਸਟ੍ਰਿਕਟ ਨਾਲੋਂ ਸਾਨੂੰ ਰੋਪੜ ਨਾਲ ਜੋੜਨ ਜਾ ਰਹੀ ਹੈ, ਜਿਹੜਾ ਸਾਨੂੰ ਤਕਰੀਬਨ ਇੱਕ ਪਾਸੇ ਤੋਂ ਪੰਤਾਲੀ ਕਿਲੋਮੀਟਰ ਦਾ ਸਫ਼ਰ ਪੈਂਦਾ। ਸੋ ਅਸੀਂ ਜਿਹੜਾ ਹੈਗਾ, ਅਸੀਂ ਜੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਇਹ ਕੰਮ ਨਹੀਂ ਕਰ ਸਕਦੇ ਤਾਂ ਲੱਖ ਲਾਹਨਤ ਤਾਂ ਸਾਨੂੰ ਇੱਥੇ ਇਸ ਸਮੇਂ ਤੇ ਰਹਿਣਾ
ਹਾਜ਼ਰ ਹੈ।
ਇਹ ਕੱਲ ਕਿਹਾ ਸੀ, ਕੱਲ ਕਿਹਾ ਸੀ ਕਿ ਅਗਰ ਗਿਆਰਾਂ ਵਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਆਂਦਾ ਤਾਂ ਧਰਨਾ ਸਮਾਪਤ ਹੋ ਜਾਊਗਾ।
ਜੋ ਵੀ ਹੈਗਾ।
ਹੁਣ ਭੁੱਖ ਹੜਤਾਲ ਤੇ ਬੈਠਣਾ ਪਿਆ, ਲੱਗਦਾ ਆਊ?
ਦੇਖੋ ਜੀ, ਸਰਕਾਰ ਆਪਣੀਆਂ ਕੋਝੀਆਂ ਹਰਕਤਾਂ ਤੇ ਆਈ ਵੀ ਹੈ। ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ ਜਿਹੜਾ ਚਮਕੌਰ ਸਾਹਿਬ ਹਲਕੇ ਦਾ ਐਮਐਲਏ ਹੈ, ਉਹਨੇ ਵੱਖ-ਵੱਖ ਪਿੰਡਾਂ ਦੇ ਵਿੱਚ ਅੱਜ ਸਰਕਾਰੀ ਅਧਿਕਾਰੀ ਭੇਜ ਕੇ ਪੰਚਾਇਤਾਂ ਨੂੰ ਰੋਕਿਆ ਗਿਆ, ਮੀਟਿੰਗਾਂ ਕਰਵਾ ਰਿਹਾ ਏ। ਕਦੇ ਕਿਸੇ ਤੇ ਵਾਟਰ ਸਪਲਾਈ ਹੈ, ਕਿਸੇ 'ਚ ਕੋਈ ਮਹਿਕਮਾ ਹੈ ਵੀ ਮੀਟਿੰਗ ਕਰਨੀ ਹੈ। ਸੋ ਸਰਕਾਰ, ਐਮਐਲਏ ਸਾਹਿਬ ਇਸ ਚੀਜ਼ ਨੂੰ ਨਹੀਂ ਨਿਬੇੜਨਾ ਚਾਹੁੰਦੇ, ਕਿਉਂਕਿ ਉਹਨਾਂ ਦਾ ਜਿਹੜਾ ਪਰਪਸ ਉਹ ਆਪ ਚਾਹੁੰਦੇ ਹੈ ਵੀ ਇਹ ਪਿੰਡ ਟੁੱਟੇ, ਕਿਉਂਕਿ ਜਿਹੜੇ ਪੈਂਤੀ ਪਿੰਡ ਹੈ, ਇਹ ਜਿਹੜੀਆਂ ਤਿੰਨ ਇਲੈਕਸ਼ਨਾਂ ਦਾ ਨਿਪਟਾਰਾ ਚਮਕੌਰ ਸਾਹਿਬ ਦਾ ਪੈਂਤੀ ਪਿੰਡ ਹੀ ਕਰਦੇ ਆ। ਸੋ ਉਹਦੇ ਕਰਕੇ ਉਹ ਇਹਨਾਂ ਨੂੰ ਜਾਣਬੁੱਝ ਕੇ ਤੋੜ ਕੇ ਉੱਧਰ ਪਾ ਰਹੇ ਆ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਐਮਐਲਏ ਸਾਹਿਬ ਦੀ ਇਹ ਟੁੱਟਣ ਨਹੀਂ ਦਵਾਂਗੇ, ਖਰੜ ਦੇ ਨਾਲ ਮੋਹਾਲੀ ਡਿਸਟ੍ਰਿਕਟ ਨਾਲ ਰਹਿਣ ਦੇਵਾਂਗੇ। ਸੋ ਸਾਡਾ ਜਿਹੜੀਆਂ ਵੀ ਸਿਆਸੀ ਪਾਰਟੀਆਂ ਉਰੇ ਪਹੁੰਚੀਆਂ, ਸੋ ਸਾਡੀ ਉਹਨਾਂ ਨੂੰ ਇੱਕੋ ਬੇਨਤੀ ਹੈ ਕਿ ਜੇਕਰ ਤੁਸੀਂ ਆਏ, ਅਸੀਂ ਤੁਹਾਨੂੰ ਮੋਸਟ welcome ਕਰਦੇ ਹਾਂ, ਪਰ ਇੱਕ ਚੀਜ਼ ਕਰਿਓ, ਇਹ ਨਾ ਹੋਵੇ ਵੀ ਤੁਸੀਂ ਆਪਣਾ ਲੈਕਚਰ, ਆਪਣੀਆਂ ਆਪਣੇ ਵੋਟਾਂ ਦੀਆਂ ਰੋਟੀਆਂ ਸੇਕਣ ਆਏ ਆ, ਉਹਦੇ ਵਾਸਤੇ ਸਾਨੂੰ ਕੋਈ ਉਹ ਨਹੀਂ। ਸੋ ਅਸੀਂ ਤਾਂ ਜਿਹੜਾ ਹੁਣ ਇਹ ਬੈਠ ਚੁੱਕੇ ਆ, ਸਰਕਾਰ ਦੇ ਨੱਕ 'ਚ ਦਮ ਕਰ ਦਾਂਗੇ ਜੋ ਮਰਜ਼ੀ।
ਇਹ ਤੁਹਾਨੂੰ ਪਤਾ ਪਤਾ ਕਿਵੇਂ ਲੱਗਿਆ ਵੀ ਜਿਹੜੇ ਪੈਂਤੀ ਪਿੰਡ ਪਾਉਣ ਜਾ ਰਹੀ ਸਰਕਾਰ?
ਸੁਰਿੰਦਰ ਜੀ ਰਾਜਪੂਤ ਜੀ, ਰਾਜਪੂਤ।
ਦੇਖੋ ਜੀ, ਦੋ ਚੀਜ਼ਾਂ, ਇੱਕ ਡੇਢ।
ਟੈਨਸ਼ਨ ਫ੍ਰੀ ਜਿਹੜੇ ਪਿੱਛੇ ਨੂੰ ਮੜ ਜਾ ਬਾਈ, ਬਾਈ ਪਿੱਛੇ ਆ ਮਾੜਾ ਜਿਹਾ।
ਇੱਕ ਮਿੰਟ।
ਸਰ, ਇੱਧਰ ਦੇਖੋ।
ਠੀਕ ਹੈ ਜੀ।
ਪ੍ਰਧਾਨ ਜੀ, ਉਹ ਤੁਸੀਂ ਵੀ ਨਾ ਬਾਹਰ, ਪ੍ਰਧਾਨ ਜੀ, ਪ੍ਰਧਾਨ ਸਾਹਿਬ, ਆਪਣੀ ਬਾਉਂਡਰੀ ਨਹੀਂ ਡਿਫੈਂਡ ਕਰ ਸਕਦੇ। ਪ੍ਰਧਾਨ ਜੀ, ਸਰ, ਇੱਕ ਮਿੰਟ ਪ੍ਰਧਾਨ ਜੀ, ਤੁਸੀਂ ਆਪਣਾ ਕਰ ਦਿਓ ਪੈਂਤੀ ਪਿੰਡਾਂ ਦਾ।
ਬਕਾਇਦਾ ਲਿਖ ਕੇ ਦਿੱਤਾ ਹੈ। ਜੋ ਉਹਨਾਂ ਨੇ ਲਿਖਿਆ ਹੈ, ਮੈਂ ਤੁਹਾਨੂੰ ਸਾਰਿਆਂ ਨਾਲ ਇੱਕ ਵਾਰੀ ਵਰਡਿੰਗ ਸ਼ੇਅਰ ਕਰਨੀ ਚਾਹੂੰਗਾ। ਕਹਿੰਦੇ, "I certify and assure the Bar Association Kharar that no part of the Kadhuan Kangoi will be transferred to the jurisdiction of district Rupnagar." ਆ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕਰਦਾ ਹਾਂ, ਪਰ ਲੜਾਈ।